DainikSavera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦਿਗਪਾਲ Jalandhar ਦੇ ਵਿੱਚ ਮੌਜੂਦ ਹਾਂ। Jalandhar west ਦੀਆਂ ਜਿਮਨੀ ਚੋਣਾਂ ਨੂੰ ਲੈ ਕੇ ਤਮਾਮ ਸਿਆਸੀ ਪਾਰਟੀਆਂ ਦਾ ਅੱਡੀ ਚੋਟੀ ਦਾ ਜ਼ੋਰ ਆ ਲੱਗਿਆ ਹੋਇਆ। ਗੱਲ ਜੇਕਰ ਸੱਤਾਧਰ ਪਾਰਟੀ ਦੀ ਕਰੀਏ ਤਾਂ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਖੁਦ ਚੋਣ ਕਮਾਨ ਆ ਜਿਹੜੀ ਕਿ ਸਾਂਭੀ ਹੋਈ ਹੈ, ਤਾਂ ਕਾਂਗਰਸ ਦੇ ਤਮਾਮ ਲੀਡਰ ਇੱਥੇ ਪਹੁੰਚੇ ਹੋਏ ਨੇ, ਭਾਜਪਾ ਦੇ ਲੀਡਰ ਪਹੁੰਚੇ ਨੇ, ਸਾਰੀਆਂ ਸਿਆਸੀ ਪਾਰਟੀਆਂ ਦੇ ਵੱਡੇ ਵੱਡੇ ਲੀਡਰ ਇੱਥੇ ਪਹੁੰਚ ਕੇ ਚੋਣ ਪ੍ਰਚਾਰ ਕਰਦੇ ਹੋਏ ਗਲੀਆਂ ਦੇ ਵਿੱਚ ਨਜ਼ਰ ਆ ਰਹੇ ਨੇ। ਗੱਲ ਇਲਾਕਾ ਵਾਸੀਆਂ ਨਾਲ ਕਰਾਂਗੇ, Jalandhar west ਦੇ ਲੋਕਾਂ ਨਾਲ ਕਰਾਂਗੇ, ਲੋਕਾਂ ਦੇ ਕੀ ਮੁੱਦੇ ਨੇ, ਲੋਕ ਕੀ ਸੋਚਦੇ ਨੇ, ਕਿਹੜੀ ਪਾਰਟੀ ਦਾ ਉਮੀਦਵਾਰ ਜਿੱਤਣਾ ਚਾਹੀਦਾ, ਲੋਕ ਕਿਹੜੇ ਮੁੱਦੇ ਨੂੰ ਧਿਆਨ ਦੇ ਵਿੱਚ ਰੱਖ ਕੇ ਇਸ ਵਾਰ ਵੋਟ ਕਰਨਗੇ। ਤਾਂ ਸਾਡੇ ਨਾਲ ਕੁਝ ਲੋਕ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਬਾਈ ਜੀ, ਕਿਹੜੇ ਮੁੱਦਿਆਂ ਨੂੰ ਲੈ ਕੇ Jalandhar ਦੇ ਵਿੱਚ ਤੁਸੀਂ ਹੁਣ ਵੋਟ ਕਰਨ ਜਾ ਰਹੇ ਹੋ?
ਮੁੱਦੇ ਬਹੁਤ ਸੇ ਨੇ ਜੀ। ਸਭ ਤੋਂ ਵੱਡਾ ਮੁੱਦਾ ਤਾਂ ਇਹੀ ਹੈ ਵੀ ਜਿਹੜਾ ਇੱਕ ਬੀਜੇਪੀ ਪਾਰਟੀ ਤੋਂ election ਲੜ ਰਿਹਾ ਹੈ ਸ਼ੀਤਲ ਅੰਗੁਰਾਲ, ਵੀ ਉਹ ਐਮਐਲਏ ਹੀ ਸੀ, ਉਹਨੂੰ ਛੱਡ ਕੇ ਉੱਧਰ ਜਾ ਕੇ ਫੇਰ ਐਮਐਲਏਸ਼ਿਪ ਦੂਜੀ ਪਾਰਟੀ ਤੋਂ ਕਿਉਂ ਲੜ ਰਿਹਾ? ਜਾਂ ਤਾਂ ਬੰਦਾ ਇਹ ਸੋਚੇ ਵੀ ਮੈਂ ਨਹੀਂ ਐਮਐਲਏ ਬਣਨਾ, ਮੈਂ ਐਮਐਲਏ ਨਹੀਂ ਰਹਿਣਾ, ਉਹਨੂੰ ਕੁਝ ਮਿਲਿਆ ਹੋਊ, ਕੁਝ ਦਿਖਿਆ ਹੋਊ ਤਾਂ ਇਹ ਕੰਮ ਉਹਨੇ ਕੀਤਾ। ਸਭ ਤੋਂ ਵੱਡਾ ਮੁੱਦਾ ਤਾਂ ਇਹ ਹੈ ਵੀ ਲੋਕਾਂ ਨੂੰ ਧੋਖਾ ਦੇ ਕੇ ਜਿਨ੍ਹਾਂ ਨੇ ਜਿਤਾਇਆ ਸੀਗਾ, ਅਸੀਂ ਲੋਕਾਂ ਨੇ ਉਹਨਾਂ ਨੂੰ ਜਿਤਾਇਆ, ਉਹ ਜਿੱਤ ਕੇ ਐਮਐਲਏ ਬਣਿਆ, ਫਿਰ ਅਸਤੀਫਾ ਦੇ ਕੇ ਫਿਰ ਦੂਜੀ ਪਾਰਟੀ ਜਾ ਰਿਹਾ, ਹੁਣ ਫੇਰ ਵੋਟਾਂ ਮੰਗਣ ਆ ਰਿਹਾ। ਅਸੀਂ ਤਾਂ ਵੋਟ ਕੋਈ ਨਹੀਂ ਦਿੰਦੇ।
ਲੱਗਦਾ ਲੋਕਾਂ ਨਾਲ ਵਿਸ਼ਵਾਸਘਾਤ ਕੀਤਾ?
ਬਿਲਕੁਲ ਕੀਤਾ, ਵਿਸ਼ਵਾਸਘਾਤ ਹੈ ਇਹ। ਹੁਣ ਫੇਰ ਵੋਟਾਂ ਮੰਗਣ ਆ ਰਿਹਾ, ਅਸੀਂ Jalandhar ਵਾਸੀ ਉਹਨੂੰ ਕੋਈ ਵੋਟ ਨਹੀਂ ਪਾਣੀ। ਦੂਜੀ ਗੱਲ, ਜਿਹੜੀ ਉਹਨੇ ਦੋ ਸਾਲ ਦੇ ਵਿੱਚ ਕਾਉਂਸਲਰ ਐਮਐਲਏਸ਼ਿਪ ਰੱਖੀ ਹੈ ਆਪਣੇ ਕੋਲ, ਦੋ ਸਾਲ ਦੇ ਵਿੱਚ ਉਹਨੇ ਕੀ ਕੀਤਾ? ਗੁੰਡਾਗਰਦੀ ਤੋਂ ਇਲਾਵਾ ਹੋਰ ਕੁਝ ਨਹੀਂ ਕੀਤਾ ਉਸ ਬੰਦੇ ਨੇ। ਔਰ ਉਹ ਖਾਮ ਖਾ ਮੇਰੇ ਕੋਲ ਆ ਹੈ, ਮੇਰੇ ਕੋਲ ਉਹ ਹੈ, ਮੇਰੇ ਕੋਲ ਉਹ। ਅਗਰ ਹੈਗਾ ਤਾਂ ਤੇਰੇ ਕੋਲ ਜਨਤਕ ਕਰ ਦੇ, ਤੂੰ ਪਬਲਿਕ ਨੂੰ ਕਿਉਂ ਮੂਰਖ ਬਣਾ ਰਿਹਾ? ਪਬਲਿਕ ਸਭ ਕੁਝ ਜਾਣਦੀ ਹੈ, ਪਬਲਿਕ ਮੂਰਖ ਬਣਨ ਵਾਲੀ ਹੈ ਨਹੀਂ। ਹੁਣ ਉਹ ਵਾਲੀ ਗੱਲਾਂ ਨਹੀਂ ਰਹੀ ਜਦੋਂ ਪਬਲਿਕ ਨੂੰ ਗੁੰਮਰਾਹ ਕਰ ਲੈਂਦੇ ਸੀਗੇ। ਅਗਰ ਉਹਦੇ ਕੋਲ ਹੁੰਦਾ ਤਾਂ ਕੁਝ ਨਾ ਕੁਝ ਹੁਣ ਤੱਕ ਬਾਹਰ ਕੱਢ ਦੇਣਾ ਸੀਗਾ ਉਹਨਾਂ ਨੂੰ। ਉਹਦੇ ਕੋਲ ਕੁਝ ਨਹੀਂ ਹੈਗਾ, ਆਪ ਗੁੰਡਾਗਰਦੀ ਕਰਦਾ ਰਿਹਾ ਉਹ। ਅਸੀਂ ਉਹਨੂੰ ਵੋਟ ਬਿਲਕੁਲ ਨਹੀਂ ਪਾਣੀ ਹੈ।
ਤਾਂ ਕੀ ਲੱਗਦਾ ਫਿਰ ਇਸ ਵਾਰ ਕਿਹੜੀ ਪਾਰਟੀ ਦਾ ਕਿਹੜਾ ਨੁਮਾਇੰਦਾ ਇੱਥੋਂ ਜਿੱਤਦਾ ਹੋਇਆ ਨਜ਼ਰ ਆ ਰਿਹਾ?
ਦੇਖੋ ਜੀ, ਅਸੀਂ ਤਾਂ ਇਹ ਗੱਲ ਕਹਿੰਦੇ ਆ, ਮੈਂ ਆਪ ਆਪਣੇ ਪਰਸਨਲ ਵਿਊ ਦੇ ਸਕਦਾ ਵੀ ਜਿਹਦੀ ਸਰਕਾਰ ਹੈ ਵੋਟ ਉਹਨੂੰ ਪਾਣੀ ਚਾਹੀਦੀ ਹੈ। ਬਾਨਵੇਂ ਐਮਐਲਏ ਹੈ ਪਹਿਲਾਂ, ਇਕਾਨਵੇਂ ਰਹਿ ਗਏ, ਉਹਨੂੰ ਉਹਨੇ ਅਸਤੀਫਾ ਦਿੱਤਾ, ਅਸਤੀਫਾ ਦੇ ਦਿੱਤਾ। ਆਮ ਆਦਮੀ ਪਾਰਟੀ ਦਾ ਹੀ ਐਮਐਲਏ ਬਣਾ ਦਾਂਗੇ ਤੇ ਸਰਕਾਰ ਉਹਨਾਂ ਦੀ ਹੈ, ਬੜੀ ਸਮੂਥਲੀ ਕੰਮ ਚੱਲ ਜਾਊਗਾ, ਸਮੂਥਲੀ ਲੋਕਾਂ ਦੇ ਕੰਮ ਹੁੰਦੇ ਰਹਿਣਗੇ। ਮੈਂ ਇੱਕ ਉੱਥੇ ਸੋਸ਼ਲ ਮੀਡੀਆ ਤੇ ਉਹ ਸੁਣੀ ਸੀ ਕਿ ਭਗਵੰਤ ਮਾਨ ਸਾਹਿਬ ਵੀ ਨੇ ਵੀ ਕਿਹਾ ਉਹਨਾਂ ਦੇ ਚੌਦਾਂ ਤੋਂ ਪੰਦਰਾਂ ਹੋ ਗਏ, ਕੋਈ ਫਰਕ ਨਹੀਂ ਪੈਣਾ, ਲੇਕਿਨ ਸਾਨੂੰ Jalandhar ਵਾਸੀਆਂ ਨੂੰ ਤਾਂ ਫਰਕ ਪਊਗਾ ਇਸ ਚੀਜ਼ ਦਾ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਪਬਲਿਕ ਸਾਰੀ ਦੀ ਸਾਰੀ ਆਮ ਆਦਮੀ ਪਾਰਟੀ ਨੂੰ ਵੋਟ ਦੇਵੇ।
ਅੱਛਾ, ਇਲਾਕੇ 'ਚ ਵਿਕਾਸ ਕਿੰਨਾ ਕੁ ਹੋਇਆ ਤੁਹਾਡੇ? ਜੇਕਰ ਵੈਸਟ ਦੀ ਗੱਲ ਕਰੀਏ ਤਾਂ ਵਿਕਾਸ ਕਿੰਨਾ ਕੁ ਹੋਇਆ?
ਜੋ ਲੋਕਲ ਵਲੰਟੀਅਰ ਆਮ ਆਦਮੀ ਪਾਰਟੀ ਦਾ ਹੈਗਾ, ਉਹਨਾਂ ਕੋਲੋਂ ਕੰਮ ਕਰਾ ਲੈਂਦੇ ਆ ਕਰਾ ਲੈਂਦੇ ਆ, ਲੇਕਿਨ ਐਮਐਲਏ ਸਾਹਿਬ ਨੇ ਤਾਂ ਕਦੇ ਕਿਸੇ ਦਾ ਕੋਈ ਕੰਮ ਕੀਤਾ ਨਹੀਂ ਹੈਗਾ, ਜਿਹੜੇ ਸ਼ੀਤਲ ਅੰਗੁਰਾਲ ਜੀ ਨੇ।
ਅੱਛਾ, ਕਾਂਗਰਸ ਤੋਂ ਵੀ ਉਮੀਦਵਾਰ ਨੇ, ਡਿਪਟੀ ਸੀਨੀਅਰ ਡਿਪਟੀ ਮੇਅਰ ਵੀ ਰਹੇ ਨੇ, ਉਹਨਾਂ ਨੇ ਆਪਦੇ ਟਾਈਮ ਦੇ ਵਿੱਚ ਇਲਾਕੇ ਦੇ ਵਿੱਚ ਕਿਸ ਤਰ੍ਹਾਂ ਦੇ ਵਿਕਾਸ ਕਰਾਏ ਨੇ?
ਠੀਕ ਹੈ, ਜੋ ਹੈਗਾ ਜੋ ਪਹਿਲਾਂ ਕਰਾ ਲਿਆ ਕਰਾ ਲਿਆ, ਅਸੀਂ ਤਾਂ ਹੁਣ ਵਾਲੀ ਸਰਕਾਰ ਨੂੰ ਦੇਖ ਰਹੇ ਹਾਂ ਵੀ ਹੁਣ ਕੀ ਕਰਵਾਉਂਦੀ ਹੈ।
ਤਾਂ ਬਾਈ ਜੀ, ਤੁਸੀਂ ਕੀ ਦੇਖਦੇ ਹੋ, ਕਿਹੜੇ ਮੁੱਦੇ ਨੇ, ਕਿਹੜੇ ਮੁੱਦਿਆਂ ਨੂੰ ਧਿਆਨ ਵਿੱਚ ਰੱਖ ਕੇ ਤੁਸੀਂ ਇਸ ਵਾਰ ਵੋਟ ਕਰੋਗੇ?
ਦੇਖੋ ਜੀ, ਮੇਨ ਮੁੱਦਾ ਅੱਜ ਕੱਲ੍ਹ ਜੋ ਜੋ ਘਰ ਘਰ ਜੋ ਨਸ਼ਾ ਹੈ, ਜਵਾਨ ਬੱਚਿਆਂ ਦੇ ਜਿਹੜੇ ਕਿ ਹਾਲਾਤ ਹੋ ਰਹੇ ਆ, ਬਸ ਇਹ ਕਿ ਨਸ਼ਾ ਜਿਹੜਾ ਬੰਦ ਹੋ ਜਾਵੇ। ਮੈਂ ਪੋਲੀਟੀਕਲ ਤਾਂ ਨਹੀਂ ਕਰ ਸਕਦਾ, ਮੈਂ ਇੱਕ ਆਮ ਇਨਸਾਨ ਹਾਂ, ਸਮਾਜ 'ਚ ਵਿਚਰਦਾ, ਆਉਣਾ ਜਾਣਾ, ਜੋ ਲੋਕਾਂ ਨੇ ਮਾਹੌਲ ਦੇਖਦੇ ਆ।
ਕੀ ਲੱਗਦਾ ਨਸ਼ੇ ਦਾ ਅਹਿਮ ਮੁੱਦਾ ਇਸ ਵਾਰ?
ਨਸ਼ਾ ਵੀ ਖਤਮ ਹੋਣਾ ਚਾਹੀਦਾ, ਸਭ ਨੂੰ ਪਤਾ ਹੀ ਹੈ ਜੀ, ਨਸ਼ਾ ਵੀ ਚੱਲ ਰਿਹਾ। ਔਰ ਵੈਸੇ ਤਾਂ ਤਕਰੀਬਨ ਇਹ ਸਾਰਾ ਠੀਕ ਹੈ, ਜਦੋਂ ਸੀ ਐਮ ਦੀ ਸਰਕਾਰ ਆਈ ਹੈ ਬਹੁਤ ਸਾਰੇ ਸੁਧਾਰ ਹੈ, ਲੋਕਾਂ ਨੂੰ ਸਹੂਲਤਾਂ ਮਿਲੀਆਂ, ਹਰ ਵਰਗ ਨੂੰ ਸਹੂਲਤ ਮਿਲ ਰਹੀ ਹੈ, ਜਿੱਦਾਂ ਕਿ ਬਿਜਲੀ ਦੇ ਬਿੱਲ ਹੋ ਗਏ, ਟੋਲ ਪਲਾਜ਼ਾ ਫ੍ਰੀ ਹੋ ਰਿਹਾ, ਮੈਡੀਕਲ ਇੱਥੇ ਉਹਨਾਂ ਨੇ ਹੋਸਪਿਟਲ ਜਿਹੜੇ ਆ, ਆਮ ਆਦਮੀ ਕਲੀਨਿਕ ਜਿਹੜੇ ਖੋਲ੍ਹੇ ਜਾ ਰਹੇ ਆ। ਆਮ ਆਦਮੀ ਦੀ ਸਰਕਾਰ ਬੜੀ ਵਧੀਆ ਸਰਕਾਰ ਆ। ਅਸੀਂ ਇਹ ਨਹੀਂ ਕਿ ਆਮ ਆਦਮੀ ਪਾਰਟੀ ਦੀ, ਜੋ ਅਸੀਂ ਵੇਖਦੇ ਹਾਂ ਉਸ ਰਿਕਾਰਡ ਦੇ ਵਿੱਚ।
ਤੁਹਾਨੂੰ ਕਿਹੜੀ ਪਾਰਟੀ ਤੇ ਕਿਹੜਾ ਨੁਮਾਇੰਦਾ ਵਧੀਆ ਲੱਗ ਰਿਹਾ ਇਸ ਵਾਰ Jalandhar ਜਿਮਨੀ ਚੋਣਾਂ ਦੇ ਲਈ?
ਦੇਖੋ ਇਹ ਮੇਰੇ ਹਿਸਾਬ ਨਾਲ ਜੇ ਇੱਕ ਮਹਿੰਦਰ ਭਗਤ ਜੀ ਨੇ, ਇੱਕ ਬਹੁਤ ਹੀ ਸੱਚੇ ਤੇ ਸੁੱਚੇ ਇਮਾਨਦਾਰ, ਇਹਨਾਂ ਦੇ ਫਾਦਰ ਸਾਹਿਬ ਵੀ ਐਮ ਐਲ ਏ ਰਹੇ, ਜੰਗਲਾਤ ਮੰਤਰੀ ਰਹੇ ਆ। ਉਹਨਾਂ ਦਾ ਬੱਚਾ ਬੜਾ ਵਧੀਆ ਇੱਕ ਰੁਤਬਾ Jalandhar ਸ਼ਹਿਰ 'ਚ ਰਿਹਾ। ਤਾਂ ਸੋ ਮੈਂ ਸਰ ਇਹੀ ਕਹਾਂਗਾ ਕਿ ਇਮਾਨਦਾਰ ਇਨਸਾਨ ਆਉਣਾ ਚਾਹੀਦਾ, ਮਹਿੰਦਰ ਭਗਤ ਜੀ ਆਉਣੇ ਚਾਹੀਦੇ ਆ, ਅਸੀਂ ਉਹਨਾਂ ਨੂੰ ਰਲ ਕੇ ਜਿਤਾਈਏ ਜੀ। ਮੇਰੇ।
ਬਾਈ ਜੀ, ਤੁਹਾਨੂੰ ਕੀ ਲੱਗਦਾ ਇਸ ਵਾਰ ਵੈਸਟ ਦੀਆਂ ਜਿਮਨੀ ਚੋਣਾਂ ਦੇ ਵਿੱਚ ਕਿਹੜੀ ਪਾਰਟੀ ਦੇ ਉਮੀਦਵਾਰ ਨੂੰ ਕੀ ਸੋਚ ਕੇ ਵੋਟ ਪਾਓਗੇ?
ਜੇ ਅਸੀਂ ਤਾਂ ਇਹੀ ਅ, ਵੋਟ ਪਾਉਣ ਵੇਲੇ ਸਭ ਤੋਂ ਪਹਿਲਾਂ ਇਹੀ ਸੋਚਾਂਗੇ ਵੀ ਜਿਹੜੇ ਲੋਕਾਂ ਨੇ ਭ੍ਰਸ਼ਟਾਚਾਰ ਕੀਤੇ ਜਾਂ ਘਪਲੇ ਕੀਤੇ ਆ, ਉਹਨਾਂ ਨੂੰ ਅਸੀਂ ਬਿਲਕੁਲ ਵੋਟ ਨਹੀਂ ਪਾਉਣਾ ਜੀ। ਉਹੋ ਜਿਹੇ ਲੋਕ ਰਾਜਨੀਤੀ ਤੋਂ ਦੂਰ ਹੋਣੇ ਚਾਹੀਦੇ ਆ। ਜਿੱਦਾਂ ਹੁਣੇ ਹੁਣੇ ਇੱਕ ਸਿਟੀ ਸੈਂਟਰ ਘੁਟਾਲੇ ਦਾ ਕਾਂਗਰਸ ਦੇ ਉਮੀਦਵਾਰ ਦਾ ਬਹੁਤ ਵੱਡਾ ਉਹਦੇ ਵਿੱਚ ਘਪਲਾ ਉਹਦਾ ਹੱਥ ਹੈ। ਇਹੋ ਜਿਹੇ ਕੈਂਡੀਡੇਟਾਂ ਨੂੰ ਅਸੀਂ ਦੂਰ ਰੱਖਾਂਗੇ। ਅਸੀਂ ਉਹੋ ਜਿਹੇ candidate ਚੁਣਾਂਗੇ ਜਿਹੜੇ ਕਿ ਸਾਡੇ ਸ਼ਹਿਰ ਦਾ, ਸਾਡੇ ਹਲਕੇ ਦਾ ਵਧੀਆ ਢੰਗ ਨਾਲ ਵਿਕਾਸ ਕਰਨ।
ਕਾਂਗਰਸ ਦੇ candidate ਦੀ ਗੱਲ ਕੀਤੀ ਤੁਸੀਂ, ਸੀਨੀਅਰ ਡਿਪਟੀ ਮੇਅਰ ਵੀ ਰਹੇ ਨੇ, ਆਪਦੇ ਵਾਰਡ ਦੇ ਵਿੱਚ ਉਹਨਾਂ ਦੇ ਵੱਲੋਂ ਕਿਸ ਤਰ੍ਹਾਂ ਦੇ ਕੰਮ ਹੈ ਵਿਕਾਸ ਦੇ ਕਰਾਏ ਗਏ ਆ?
ਨਹੀਂ, ਦੇਖੋ, ਵਿਕਾਸ ਤਾਂ ਬੜੀ ਦੂਰ ਦੀ ਗੱਲ ਆ, ਵਿਕਾਸ ਤਾਂ ਕੋਈ ਵੀ ਨਹੀਂ ਕਰਵਾਏ ਗਏ। ਈਵਨ ਉਹਨਾਂ ਨੇ ਡਿਪਟੀ ਮੇਅਰ ਹੁੰਦਿਆਂ ਘੁਟਾਲਾ ਸਾਹਮਣੇ ਸੀ, ਲੇਕਿਨ ਉਹਨਾਂ ਨੇ ਕਦੀ ਵੀ ਉਸ ਘੁਟਾਲਿਆਂ ਦੇ ਅ, ਦੇ ਖਿਲਾਫ ਵੀ ਆਵਾਜ਼ ਨਹੀਂ ਉਠਾਈ, ਜਦ ਕਿ ਆਪਣੀਆਂ ਬਸ ਉਹਨਾਂ ਨੇ ਸਿਆਸੀ ਰੋਟੀਆਂ ਸੇਕੀਆਂ ਤੇ ਆਪਣੇ ਘਰ ਭਰੇ ਨੇ ਜੀ।
ਤਾਂ ਕੀ ਲੱਗਦਾ ਫਿਰ ਇਸ ਵਾਰ ਕਿਹੜੀ ਪਾਰਟੀ ਦਾ ਉਮੀਦਵਾਰ ਬਾਜੀ ਮਾਰੇਗਾ?
ਦੇਖੋ, ਇਸ ਵਾਰ ਜੋ ਅਸੀਂ ਸੋਚਦੇ ਹਾਂ ਵੀ ਪਹਿਲਾਂ ਵੀ ਦੇਖੋ ਆਮ ਆਦਮੀ ਪਾਰਟੀ ਦੀ ਸਰਕਾਰ ਹੈਗੀ ਆ ਜੋ ਅੱਛਾ ਕੰਮ ਕਰ ਰਹੀ ਹੈ, ਜੋ ਮਾਨ ਸਾਹਿਬ ਨੇ ਕਾਫੀ ਅੱਛੇ ਕੰਮ ਕੀਤੇ ਨੇ, ਉਹ ਕੰਮਾਂ ਨੂੰ ਲੈ ਕੇ ਕਿਤੇ ਨਾ ਕਿਤੇ ਸਾਡੇ ਦਿਮਾਗ ਦੇ ਵਿੱਚ ਹੈ ਕਿ ਅਸੀਂ ਜੋ ਆਪ ਦਾ candidate ਨਾ ਮਹਿੰਦਰ ਭਗਤ, ਉਹਨੂੰ ਵੋਟ ਕਰਾਂਗੇ ਜੀ।
ਤਾਂ ਬਾਈ ਜੀ, ਤੁਹਾਨੂੰ ਕੀ ਲੱਗਦਾ ਇਸ ਵਾਰੀ jalandhar west ਤੋਂ ਕਿਹੜੀ ਪਾਰਟੀ ਦਾ ਉਮੀਦਵਾਰ ਹੈ ਲੋਕ ਚੁਣਨਾ ਪਸੰਦ ਕਰਨਗੇ, ਤਾਂ ਮੁੱਦੇ ਕੀ ਰਹਿਣਗੇ ਲੋਕਾਂ ਦੇ?
ਸਰ, ਪਹਿਲੀ ਗੱਲ ਤਾਂ ਇਹ ਹੈ ਵੀ ਅ, ਜਿਹੜਾ ਲੋਕ ਪਸੰਦ ਕਰਨਗੇ, ਲੋਕਾਂ ਦੀ ਪਸੰਦ ਤਾਂ ਬਾਅਦ ਦੀ ਗੱਲ ਹੈ। ਪਹਿਲਾਂ ਸ਼ੀਤਲ ਅੰਗੁਰਾਲ ਨੇ ਜਿਹੜਾ ਲੋਕਾਂ ਦੇ ਨਾਲ ਦਗਾ ਕੀਤਾ ਆ, ਉਹਦਾ ਜਵਾਬ ਲੋਕ ਦਸ ਤਰੀਕ ਨੂੰ ਦੇਣਗੇ। ਮੈਂ ਵੀ ਉਹਨਾਂ 'ਚ ਹਾਂ, ਮੈਂ ਵੀ Jalandhar ਵਾਸੀ ਹਾਂ। ਇੱਕ ਲੋਕਾਂ ਨਾਲ ਵਿਸ਼ਵਾਸਘਾਤ ਕੀਤਾ, ਦੂਜਾ ਤੁਸੀਂ ਜਿਸ ਸਰਕਾਰ ਦੇ ਵਿੱਚ ਰਹਿ ਕੇ ਆਏ ਹੋ ਉਸ ਸਰਕਾਰ ਤੇ ਐਲੀਗੇਸ਼ਨ ਲਾ ਰਹੇ ਹੋ। ਤੁਸੀਂ ਜਦੋਂ ਦੋ ਸਾਲ ਢਾਈ ਸਾਲ ਐਮਐਲਏ ਰਹੇ, ਉਦੋਂ ਕਿਉਂ ਨਹੀਂ ਲਾਏ? ਤੁਸੀਂ ਆਪ ਸੱਟੇਬਾਜ਼ੀ ਦਾ ਸਭ ਤੋਂ ਵੱਡਾ ਸਰਦਾਰ ਗਿਣਿਆ ਜਾਂਦਾ ਸ਼ੀਤਲ ਅੰਗੁਰਾਲ। ਸੱਟੇਬਾਜ਼ੀ, ਬਦਮਾਸ਼ੀ, ਗੁੰਡਾਗਰਦੀ ਜਿੰਨੀ ਸਭ ਤੋਂ ਵੱਧ ਨਾਮ ਇਸ ਬੰਦੇ ਦਾ ਚੱਲਦਾ। ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਇੱਕ ਸ਼ਰੀਫ ਇਨਸਾਨ ਇਮਾਨਦਾਰ ਇਨਸਾਨ ਸਾਡੇ ਏਰੀਆ ਦਾ ਐਮਐਲਏ ਬਣੇ ਔਰ ਵਧੀਆ ਤਰੀਕੇ ਨਾਲ ਵਿਕਾਸ ਕਰਾਵੇ, ਔਰ ਸਰਕਾਰ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਹੈ ਔਰ ਆਮ ਆਦਮੀ ਪਾਰਟੀ ਦੇ candidate ਨੂੰ ਅਸੀਂ ਵੋਟ ਪਾ ਕੇ ਜਿਤਾਉਣਾ ਚਾਹਾਂਗੇ।
ਤਾਂ ਬਿਲਕੁਲ Jalandhar west ਦੇ ਜੋ ਲੋਕ ਨੇ, ਉਹਨਾਂ ਦਾ ਸਾਫ਼ ਤੌਰ ਤੇ ਇਹ ਗੱਲ ਕਹਿਣੀ ਹੈ ਕਿ ਸਰਕਾਰ ਨੇ ਪਿਛਲੇ ਢਾਈ ਸਾਲਾਂ ਦੇ ਵਿੱਚ ਸਹੀ ਕੰਮ ਕਰਾਏ ਨੇ, ਪਰ ਸ਼ੀਤਲ ਅੰਗੁਰਾਲ ਦੇ ਵੱਲੋਂ ਕੰਮ ਜਿਹੜੇ ਨਹੀਂ ਕਰਾਏ ਗਏ। ਜਿਹੜੇ ਵਲੰਟੀਅਰ ਸੀਗੇ, ਵਲੰਟੀਅਰ ਦੇ ਵੱਲੋਂ ਹੀ ਕੰਮ ਕਰਾਏ ਜਾਂਦੇ ਸੀ। ਤਾਂ ਨਾਲ ਦੀ ਨਾਲ ਲੋਕ ਜਿਹੜੇ ਨੇ ਸ਼ੀਤਲ ਅੰਗੁਰਾਲ ਤੇ ਗੰਭੀਰ ਇਲਜ਼ਾਮ ਵੀ ਲਗਾਉਂਦੇ ਹੋਏ ਨਜ਼ਰ ਆ ਰਹੇ ਨੇ। ਉਹ ਗੱਲ ਦੂਜੇ ਪਾਸੇ ਜੇਕਰ ਗੱਲ ਕਾਂਗਰਸ ਦੇ ਉਮੀਦਵਾਰ ਦੀ ਕਰੀਏ ਤਾਂ ਉਹਨਾਂ ਦਾ ਇਹ ਕਹਿਣਾ ਹੈ ਕਿ ਸੀਨੀਅਰ ਡਿਪਟੀ ਮੇਅਰ ਹੋਣ ਦੇ ਬਾਵਜੂਦ ਵੀ ਉਹਨਾਂ ਦੇ ਵੱਲੋਂ ਆਪਣੇ ਹੀ ਵਾਰਡ ਦੇ ਵਿੱਚ ਕੋਈ ਵਿਕਾਸ ਨਹੀਂ ਕਰਵਾਇਆ ਗਿਆ। ਤੇ ਇਸ ਕਰਕੇ Jalandhar west ਦੇ ਜੇਕਰ ਲੋਕਾਂ ਦੀ ਗੱਲ ਕਰੀਏ ਤਾਂ ਉਹਨਾਂ ਦੀ ਪਹਿਲੀ ਪਸੰਦ ਹੈ ਜਿਹੜੀ ਕਿ ਆਮ ਆਦਮੀ ਪਾਰਟੀ ਜਿਹੜੀ ਕਿ ਨਜ਼ਰ ਆ ਰਹੀ ਹੈ, ਔਰ ਸਾਫ਼ ਤੌਰ ਤੇ ਕਹਿ ਰਹੇ ਨੇ ਕਿ ਅਸੀਂ ਇਸ ਵਾਰ ਫਿਰ ਆਮ ਆਦਮੀ ਪਾਰਟੀ ਦੇ candidate ਨੂੰ ਵੋਟ ਪਾਵਾਂਗੇ, ਤਾਂ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਨੂੰ ਹੀ ਵਿਧਾਨ ਸਭਾ 'ਚ ਭੇਜਾਂਗੇ। ਕੈਮਰਾ ਪਰਸਨ ਮਨੀਸ਼ ਦੇ ਨਾਲ ਹਿੰਮਤ ਸਿੰਘ ਦੀਪਾਲ, dainiksavera, Jalandhar.